ਸਾਰਾ Punjab ਹੜ੍ਹਾਂ ਦੇ ਪਾਣੀ ਦੀ ਮਾਰ ਹੇਠ। Punjab ਦੇ ਤੇਈ ਜ਼ਿਲ੍ਹੇ ਹੜ੍ਹਾਂ ਦੇ ਪਾਣੀ ਦੇ ਨਾਲ ਪੂਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ। ਭਾਰਤ ਸਰਕਾਰ ਵੱਲੋਂ ਹੜ੍ਹ ਪੀੜਤ ਸੂਬਾ ਘੋਸ਼ਿਤ ਕਰ ਦਿੱਤਾ ਗਿਆ ਹੈ Punjab ਨੂੰ। Punjab ਦੇ ਵਿੱਚ ਹੜ੍ਹਾਂ ਦੇ ਪਾਣੀ ਨੂੰ ਲੈ ਕੇ ਤਰਥੱਲੀ ਮਚੀ ਹੋਈ ਹੈ। ਪੂਰਾ Punjab ਡੁੱਬਦਾ ਨਜ਼ਰ ਆ ਰਿਹਾ ਹੈ ਅਤੇ ਪੂਰਾ Punjab ਡੁੱਬ ਵੀ ਗਿਆ ਹੈ। ਲਗਭਗ ਚਾਰ ਲੱਖ ਤੋਂ ਪਲੱਸ ਏਕੜ ਝੋਨੇ ਦੀ ਫਸਲ ਹੁਣ ਤਾਜ਼ੇ ਸਰਵੇ ਦੇ ਅਨੁਸਾਰ ਬਰਬਾਦ ਹੋ ਗਈ ਹੈ ਅਤੇ ਹਜ਼ਾਰਾਂ ਲੋਕ ਬੇਘਰ ਹੋ ਗਏ ਨੇ। ਹਜ਼ਾਰਾਂ ਪਿੰਡਾਂ ਦੇ ਵਿੱਚ ਪਾਣੀ ਵੜਿਆ ਹੋਇਆ ਹੈ। ਪਾਣੀ ਦਾ ਲੈਵਲ ਪੰਜ ਤੋਂ ਲੈ ਕੇ ਸੱਤ ਫੁੱਟ ਲੈਵਲ ਤੱਕ ਹੈ। ਦੱਸਿਆ ਜਾ ਰਿਹਾ ਹੈ ਕਿ ਹੁਣੇ ਹੀ ਫਿਰ ਭਾਖੜਾ ਡੈਮ ਦਾ ਜਿਹੜਾ ਪਾਣੀ ਛੱਡ ਦਿੱਤਾ ਗਿਆ ਹੈ, ਜਿਹਦੇ ਨਾਲ ਆਉਣ ਵਾਲੇ ਚੌਵੀ ਘੰਟਿਆਂ ਦੇ ਵਿੱਚ ਵਿੱਚ Punjab ਦੇ ਜਿਹੜੇ ਪਿੰਡ ਹਾਲੇ ਨਹੀਂ ਵੀ ਡੁੱਬੇ, ਉਹ ਵੀ ਡੁੱਬ ਜਾਣਗੇ। ਇੱਕ ਪਾਸੇ Punjab ਸਰਕਾਰ, ਸਮਾਜ ਸੇਵੀਆਂ ਦੇ ਆਗੂ, Punjab ਦੇ ਨੌਜਵਾਨ, Punjab ਦੇ ਕਲਾਕਾਰ, Punjab ਦੇ ਐਕਟਰ ਅਤੇ ਹਰ ਸੂਬੇ ਵੱਲੋਂ Punjab ਦੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ, ਕਿਉਂਕਿ Punjab ਨੇ ਜਦੋਂ ਵੀ ਕਿਸੇ ਵੀ ਭਾਰਤ ਦੇ ਸੂਬੇ ਦੇ ਵਿੱਚ ਆਫਤ ਆਈ ਹੈ, ਚਾਹੇ ਉਹ ਭੁਚਾਲ ਆਇਆ ਹੈ, ਚਾਹੇ ਉਹ ਸੁਨਾਮੀ ਆਈ ਹੈ, ਚਾਹੇ ਹੜ੍ਹ ਆਏ ਨੇ, Punjab ਇੱਕ ਥਾਪੜ ਕੇ ਖੜਿਆ ਹੈ। ਲੇਕਿਨ Punjab ਦੇ ਲੋਕ ਹਾਲੇ ਵੀ ਹੌਸਲਾ ਨਹੀਂ ਛੱਡ ਰਹੇ। Punjab ਬਰਬਾਦ ਹੋ ਗਿਆ ਹੈ, Punjab ਤਬਾਹ ਹੋ ਗਿਆ ਹੈ। ਹਰ ਇੱਕ ਦੀਆਂ ਅੱਖਾਂ ਨਮ ਨੇ ਤੇ ਲੋਕ ਆਪਣੇ ਘਰਾਂ ਦੀਆਂ ਛੱਤਾਂ ਉੱਪਰ ਟੈਂਟ ਲਗਾ ਕੇ ਬੈਠੇ ਹੋਏ ਨੇ। ਰਾਹਤ ਕਾਰਜ ਸੇਵਾਦਾਰਾਂ ਹੁਣਾਂ ਵੱਲੋਂ ਲੰਗਰ ਪੱਕੇ ਪਕਾਏ ਜਾ ਰਹੇ ਨੇ, ਚਾਹ ਜਾ ਰਹੀ ਹੈ, ਦੁੱਧ ਜਾ ਰਿਹਾ ਹੈ ਅਤੇ ਹਰ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਨੇ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਅਸੀਂ ਸ਼ਲਾਘਾ ਕਰਦੇ ਹਾਂ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਪਾਰਟੀ ਬਾਜੀ ਤੋਂ ਉੱਠ ਕੇ, ਚਾਹੇ ਉਹ ਸਾਬਕਾ ਵਿਧਾਇਕ ਨੇ, ਚਾਹੇ ਮੌਜੂਦਾ ਵਿਧਾਇਕ ਨੇ, ਚਾਹੇ ਸਾਬਕਾ ਮੰਤਰੀ ਨੇ, ਚਾਹੇ ਸਾਬਕਾ ਜਿਹੜੇ ਮੌਜੂਦਾ ਮੰਤਰੀ ਨੇ, ਸੰਸਥਾ ਤੋਂ ਲੈ ਕੇ ਹਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਪਾਸੇ ਜਿੱਥੇ ਵਿੱਤੀ ਸਹਾਇਤਾ ਸਹਾਇਤਾ ਦਿੱਤੀ ਜਾ ਰਹੀ ਹੈ, ਦੂਜੇ ਪਾਸੇ ਅਰਦਾਸਾਂ ਵੀ ਕੀਤੀਆਂ ਜਾ ਰਹੀਆਂ ਨੇ ਕਿ ਰੱਬਾ ਇੰਨਾ ਕਹਿਰ ਨਾ ਢਾਹ Punjab ਤੇ, ਕਿਉਂਕਿ Punjab ਮਰ ਰਿਹਾ ਹੈ, Punjab ਡੁੱਬ ਰਿਹਾ ਹੈ, Punjab ਦੀ ਫਸਲ ਜਿਹੜੀ ਹੈ ਉਹ ਤਬਾਹ ਹੋ ਚੁੱਕੀ ਹੈ। ਹਰ ਪਾਸੇ ਤਬਾਹੀ ਦੇ ਮੰਜ਼ਰ ਦੇਖੇ ਜਾ ਸਕਦੇ ਨੇ। ਹਰ ਪਾਸੇ ਲੋਕ ਲੋਕਾਂ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਬੱਤੀ ਤੋਂ ਵੱਧ ਲੋਕ ਮਰ ਗਏ ਨੇ। ਦੱਸਿਆ ਜਾ ਰਿਹਾ ਕਿ ਹਜ਼ਾਰ ਤੋਂ ਪਲੱਸ ਪਸ਼ੂਆਂ ਦਾ ਨੁਕਸਾਨ ਹੋਇਆ ਹੈ ਅਤੇ ਕਈ ਸੈਂਕੜੇ ਲੋਕ ਮੀਂਹ ਦੇ ਪਾਣੀ ਅਤੇ ਹੜ੍ਹ ਦੇ ਪਾਣੀ ਦੇ ਨਾਲ ਬਿਮਾਰ ਹੋ ਗਏ ਨੇ। ਕਈਆਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਹੈ। ਡਾਕਟਰਾਂ ਦੀਆਂ ਟੀਮਾਂ ਜਿਹੜੀਆਂ ਨੇ Punjab ਦੇ ਹਰ ਹਲਕੇ ਦੇ ਵਿੱਚ ਪਹੁੰਚ ਚੁੱਕੀਆਂ ਨੇ। ਉਹਨਾਂ ਵੱਲੋਂ ਖੂਨ ਦੇ ਸੈਂਪਲ ਵੀ ਲਏ ਜਾ ਰਹੇ ਨੇ ਅਤੇ ਬੰਨ੍ਹ ਟੁੱਟ ਰਹੇ ਨੇ।
ਕੱਸੀਆਂ ਦੇ ਵਿੱਚ ਪਾਣੀ ਜਿਹੜਾ ਹੈ ਉਹ ਟੁੱਟ ਰਿਹਾ ਹੈ, ਨਹਿਰਾਂ ਟੁੱਟ ਰਹੀਆਂ ਨੇ, ਕੱਸੀਆਂ ਟੁੱਟ ਰਹੀਆਂ ਨੇ, ਨਹਿਰਾਂ ਦੇ ਵਿੱਚ ਵੱਡੇ ਪਾੜ ਪੈ ਰਹੇ ਨੇ ਤੇ ਹਰ ਹਲਕਾ Punjab ਦਾ ਪੂਰੀ ਤਰ੍ਹਾਂ ਪਾਣੀ ਦੇ ਨਾਲ ਭਰਿਆ ਹੋਇਆ ਹੈ। ਜਿਸ ਤਰ੍ਹਾਂ ਅੱਜ ਭਾਖੜਾ ਡੈਮ ਦੇ ਵਿੱਚੋਂ ਪਾਣੀ ਫਿਰ ਤੋਂ ਦੁਬਾਰਾ ਛੱਡ ਦਿੱਤਾ ਗਿਆ ਹੈ, ਚੌਵੀ ਘੰਟਿਆਂ ਦੇ ਵਿੱਚ ਵਿੱਚ Punjab ਦੇ ਜਿਹੜੇ ਪਿੰਡ ਨਹੀਂ ਵੀ ਡੁੱਬੇ ਉਹ ਵੀ ਪਾਣੀ ਦੀ ਮਾਰ ਹੇਠ ਆਉਣਗੇ, ਉੱਥੇ ਵੀ ਪਾਣੀ ਜਾਵੇਗਾ। ਉਹਨਾਂ ਉਹਨਾਂ ਲੋਕਾਂ ਨੂੰ ਵੀ ਆਪੋ ਆਪਣੇ ਪਿੰਡ ਛੱਡਣੇ ਪੈਣਗੇ। ਹਾਲਾਂਕਿ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਸਾਨੂੰ ਉਹਨਾਂ ਅਫਵਾਹਾਂ ਤੋਂ ਬਚਣਾ ਚਾਹੀਦਾ ਹੈ ਜਿਹੜੀਆਂ ਸੋਸ਼ਲ ਮੀਡੀਆ ਦੇ ਦੁਆਰਾ ਫੈਲਾਈਆਂ ਜਾ ਰਹੀਆਂ ਨੇ। ਸਾਨੂੰ ਉੱਥੇ ਚੱਲਣਾ ਚਾਹੀਦਾ ਹੈ ਜਿਹੜਾ ਸਰਕਾਰ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ, ਚਾਹੇ ਉਹ Punjab ਸਰਕਾਰ ਹੈ, ਚਾਹੇ ਉਹ ਭਾਰਤ ਸਰਕਾਰ ਹੈ। ਭਾਰਤ ਸਰਕਾਰ ਵੱਲੋਂ ਹੜ੍ਹ ਪੀੜਤ ਸੂਬਾ ਘੋਸ਼ਿਤ ਕਰ ਦਿੱਤਾ ਗਿਆ Punjab ਨੂੰ। Punjab ਦੇ ਵਿੱਚ ਹੜ੍ਹਾਂ ਦੇ ਪਾਣੀ ਦੇ ਨਾਲ, ਮੀਂਹ ਦੇ ਪਾਣੀ ਦੇ ਨਾਲ ਤਰਥੱਲੀ ਮਚੀ ਹੋਈ ਹੈ। ਹਜ਼ਾਰਾਂ ਘਰ ਬੇਘਰ, ਬੱਤੀ ਤੋਂ ਵੱਧ ਮੌਤਾਂ, ਹਜ਼ਾਰ ਤੋਂ ਵੱਧ ਪਸ਼ੂ ਮਾਰੇ ਜਾਣ ਦੀਆਂ ਖਬਰਾਂ ਜਿਹੜੀਆਂ ਆ ਰਹੀਆਂ ਨੇ। ਸਭ ਤੋਂ ਜ਼ਿਆਦਾ ਜੇਕਰ ਪਿੰਡ ਪਾਣੀ ਦੀ ਮਾਰ ਹੇਠ ਆਏ ਨੇ, ਡੁੱਬੇ ਨੇ, ਉਹ ਹੈ ਹਲਕਾ ਗੁਰਦਾਸਪੁਰ। ਪੰਜ ਸੌ ਤੋਂ ਪਲੱਸ ਪਿੰਡ ਦੱਸੇ ਜਾ ਰਹੇ ਨੇ। ਪਹਿਲਾਂ ਨੌ ਜ਼ਿਲ੍ਹੇ, ਪਹਿਲਾਂ ਸੱਤ ਜ਼ਿਲ੍ਹੇ ਸੀ, ਫਿਰ ਨੌ, ਲੇਕਿਨ ਹੁਣ ਤੇਈ ਦੇ ਤੇਈ ਜ਼ਿਲ੍ਹੇ Punjab ਦੇ ਹੜ੍ਹਾਂ ਦੇ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ। ਤਬਾਹ ਹੋ ਗਏ, ਫਸਲਾਂ ਤਬਾਹ ਹੋ ਗਈਆਂ ਨੇ, ਸਬਜ਼ੀਆਂ ਤਬਾਹ ਹੋ ਗਈਆਂ ਨੇ, ਰੁੱਖ ਤਬਾਹ ਹੋ ਗਏ ਨੇ, ਘਰ ਤਬਾਹ ਹੋ ਗਏ ਨੇ, ਪਸ਼ੂ ਤਬਾਹ ਹੋ ਗਏ ਨੇ। ਲੇਕਿਨ ਫਿਰ ਵੀ ਅਸੀਂ ਬਹਾਦਰ ਕੌਮ ਨੂੰ ਸਲਾਮ ਕਰਦੇ ਹਾਂ। ਜਜ਼ਬਾ ਹੈ ਇਹਨਾਂ ਦੇ ਵਿੱਚ, ਇਹਨਾਂ ਦੇ ਵਿੱਚ ਜਨੂਨ ਹੈ। ਇਹ Punjab ਨੂੰ ਖਤਮ ਨਹੀਂ ਹੋਣ ਦੇਣਗੇ, ਇਹ Punjab ਨੂੰ ਮਰਨ ਨਹੀਂ ਦੇਣਗੇ, ਕਿਉਂਕਿ ਹਾਲੇ ਪੰਜ ਸੱਤ ਦਿਨ ਲਗਾਤਾਰ ਹਾਈ ਅਲਰਟ Punjab ਸਰਕਾਰ ਵੱਲੋਂ ਜਾਰੀ ਕੀਤੇ ਜਾ ਰਹੇ ਨੇ ਕਿ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ Punjab ਦੇ ਹੋਰ ਵੀ ਪਿੰਡ, ਹੋਰ ਵੀ ਸ਼ਹਿਰ, ਹੋਰ ਵੀ ਕਸਬੇ ਹੜ੍ਹਾਂ ਦੀ ਮਾਰ ਹੇਠ, ਹੜ੍ਹਾਂ ਦੀ ਲਪੇਟ ਵਿੱਚ ਆਉਣਗੇ। ਉੱਥੇ Punjab ਸਰਕਾਰ ਵੱਲੋਂ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਕਿ ਤੁਸੀਂ ਆਪਣੇ ਘਰ ਛੱਡ ਕੇ, ਆਪਣੇ ਮਾਲ ਡੰਗਰ ਨੂੰ ਲੈ ਕੇ ਕਿਸੇ ਸੁਰੱਖਿਅਤ ਥਾਵਾਂ ਤੇ ਪਹੁੰਚੋ। ਕਿੱਥੇ ਜਾਣਗੇ ਜਦੋਂ Punjab ਦਾ Punjab ਦੇ ਤੇਈ ਦੇ ਤੇਈ ਜ਼ਿਲ੍ਹੇ ਹੀ ਪ੍ਰਭਾਵਿਤ ਹੋ ਗਏ ਨੇ? ਇਹਨਾਂ ਦੇ ਇਹਨਾਂ ਲੋਕਾਂ ਨੂੰ ਦੂਸਰੀਆਂ ਸਟੇਟਾਂ ਦੇ ਵਿੱਚ ਜਾਣਾ ਪਵੇਗਾ। Punjab ਸਰਕਾਰ ਵੱਲੋਂ ਪੁਖਤਾ ਕਦਮ ਚੁੱਕੇ ਜਾ ਰਹੇ ਨੇ। ਇੱਕ ਪਾਸੇ Punjab ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ Punjab ਸਰਕਾਰ ਨੂੰ ਇਸ ਦਾ ਪਤਾ ਸੀ, ਇਸ ਕਰਕੇ ਭਾਖੜਾ ਡੈਮ ਦਾ ਪਾਣੀ, ਪੌਂਗ ਡੈਮ ਦਾ ਪਾਣੀ, ਮਹਿੰਦੀ ਡੈਮ ਦਾ ਪਾਣੀ ਸਰਕਾਰਾਂ ਨੂੰ ਆਲਰੇਡੀ ਰਿਲੀਜ਼ ਕਰ ਦੇਣਾ ਚਾਹੀਦਾ ਸੀ। ਮਈ ਜੂਨ ਦੇ ਮਹੀਨੇ ਵਿੱਚ Punjab ਨੂੰ ਇਹ ਦਿਨ ਨਹੀਂ ਦੇਖਣੇ ਪੈਣੇ ਸੀ। ਦੋ ਹਜ਼ਾਰ ਤੇਈ, ਦੋ ਹਜ਼ਾਰ ਪੱਚੀ ਲਗਾਤਾਰ ਸਾਲ ਦਾ ਗੈਪ ਪੈ ਕੇ ਫਿਰ ਦੁਬਾਰਾ ਹੜ੍ਹਾਂ ਨੇ ਪ੍ਰਭਾਵਿਤ ਕੀਤਾ ਹੈ। ਅਸੀਂ ਅਰਦਾਸ ਕਰਦੇ ਹਾਂ ਕਿ ਰੱਬ ਜਲਦੀ ਤੋਂ ਜਲਦੀ ਪਾਣੀ ਰਕੀਬ ਇਹ ਆਫਤ ਨੂੰ ਜਿਹੜਾ ਹੈ ਦੂਰ ਲੈ ਕੇ ਜਾਵੇ, Punjab ਦੇ ਲੋਕਾਂ ਨੂੰ ਤੱਤੀ ਹਵਾ ਵੀ ਨਾ ਲੱਗੇ। ਲੇਕਿਨ Punjab ਦੇ ਹਾਲਾਤ ਹੁਣ ਵੇਖੇ ਜਾ ਰਹੇ ਨੇ, Punjab ਦੇ ਮੰਜ਼ਰ ਤਬਾਹੀ ਦੇ ਹੁਣ ਵੇਖੇ ਜਾ ਰਹੇ ਨੇ, ਜਿਹੜਾ ਅੱਖਾਂ ਨਮ ਹੁੰਦੀਆਂ ਨੇ, ਸਾਡੇ ਦਿਲ ਧੜਕਦੇ ਧੜਕਦੇ ਨੇ ਜਦੋਂ ਅਸੀਂ ਸੋਸ਼ਲ ਮੀਡੀਆ ਤੇ ਤਸਵੀਰਾਂ ਵੇਖਦੇ ਹਾਂ, ਜਦੋਂ ਅਸੀਂ ਵੀਡੀਓ ਦੇਖਦੇ ਹਾਂ ਕਿ ਕਿਸ ਤਰ੍ਹਾਂ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਗੱਬ ਦੇ ਵਿੱਚ ਲਿਬੜੀਆਂ ਹੋਈਆਂ ਨੇ। ਕਿਸ ਤਰ੍ਹਾਂ ਸਾਡੇ ਬਜ਼ੁਰਗ ਲੰਗਰਾਂ ਦੀ ਗੁਹਾਰ ਲਗਾ ਰਹੇ ਨੇ, ਕਿਸ ਤਰ੍ਹਾਂ ਸਾਡੇ ਬਜ਼ੁਰਗ ਲਗਾਤਾਰ ਆਪਣੇ ਘਰਾਂ ਦੇ ਵਿੱਚ ਬੈਠ ਕੇ ਘਰਾਂ ਦੀ ਰਖਵਾਲੀ ਕਰ ਰਹੇ ਨੇ। ਤੇ ਦੂਸਰੇ ਪਾਸੇ Punjab ਸਰਕਾਰ ਦੇ ਨਾਲ ਨਾਲ ਵੱਖ-ਵੱਖ ਸਮਾਜਿਕ ਸੇਵਕ ਜਥੇਬੰਦੀਆਂ ਵੱਲੋਂ ਵੀ ਲਗਾਤਾਰ ਵੱਡੇ ਪੱਧਰ ਤੇ ਉਪਰਾਲੇ ਕੀਤੇ ਜਾ ਰਹੇ ਨੇ। ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਵੀ ਹੈਲਪ ਆ ਰਹੀ ਹੈ। ਅਸੀਂ ਚਾਹੁੰਦੇ ਹਾਂ, ਅਰਦਾਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ Punjab ਬਚੇ, Punjab ਫਿਰ ਫਿਰ ਬਹਾਲ ਹੋਵੇ, Punjab ਦੇ ਵਿੱਚ ਫਿਰ ਰੌਣਕਾਂ ਲੱਗਣ, Punjab ਦੇ ਵਿੱਚ ਫਿਰ ਫਸਲਾਂ ਹੋਣ। ਧੰਨਵਾਦ।